Sarbjit sangrurvi ਦਾ ਗੀਤ। ਪਾਸਾ ਵੱਟ ਕੇ ਕੋਲੋਂ ਦੀ ਲੰਘ ਜਾਂਦੀ ਸੀ, ਤੇਰੀ ਸੂਰਤ ਮਨ ਨੂੰ ਭਾਉਂਦੀ ਸੀ। ਪਾਸਾ ਵੱਟ ਕੇ ਕੋਲੋਂ ਦੀ ਲੰਘ ਜਾਂਦੀ ਸੀ, ਤੇਰੀ ਸੂਰਤ ਮਨ ਨੂੰ ਭਾਉਂਦੀ ਸੀ। ਤੇਰਾ ਦੇਖ ਕੇ ਰੰਗ ਮੁੰਡੇ ਕਰਦੇ ਸੀ ਜੰਗ, ਤੇਰਾ ਦੇਖ ਕੇ ਰੰਗ ਮੁੰਡੇ ਕਰਦੇ ਸੀ ਜੰਗ। ਤੇਰੀ ਨਾ ਸੁਣ ਦਿਲ ਮੇਰਾ ਟੁੱਟਿਆ, ਹੋ ਗਈ ਬਸ ਨੀ ਸੋਹਣੀਏ। ਤੇਰਿਆਂ ਦੁੱਖਾਂ ਨੇ ਮਾਰ ਸੁੱਟਿਆ, ਹੋ ਗਈ ਬਸ ਨੀ ਸੋਹਣੀਏ। ਤੇਰਿਆਂ ਗਮਾਂ ਨੇ ਮਾਰ ਸੁੱਟਿਆ, ਹੋ ਗਈ ਬਸ ਨੀ ਸੋਹਣੀਏ। ਹੁਣ ਨਾ ਤੈਨੂੰ ਬੁਲਾਉਣਾ ਏ, ਹੁਣ ਨਾ ਮਿਲਣੇ ਆਉਣਾ ਏ। ਹੁਣ ਨਾ ਤੈਨੂੰ ਬੁਲਾਉਣਾ ਏ, ਹੁਣ ਨਾ ਤੈਨੂੰ ਬੁਲਾਉਣਾ ਏ, ਹੁਣ ਨਾ ਤੈਨੂੰ ਬੁਲਾਉਣਾ ਏ, ਹੁਣ ਨਾ ਮਿਲਣੇ ਆਉਣਾ ਏ। ਤਾਂ ਬੂਹੇ ਲੈ।